ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜੀ ਕਿ ਅੱਜ ਵੱਡੇ ਸੋਮਵਾਰ ਨੂੰ ਇਹ ਚਾਰ ਰਾਸ਼ੀਆਂ ਹੋ ਜਾਣਗੀਆਂ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕਿੰਨਿਆਂ ਹੀ ਸਾਲਾਂ ਦੇ ਬਾਅਦ ਮਹਾਦੁਰਲੱਭ ਸੰਜੋਗ ਬਣਨ ਜਾ ਰਿਹਾ ਹੈ ਜੀ, ਕਿਉਂਕਿ ਅੱਜ ਦੇ ਦਿਨ ਵੱਡਾ ਸੋਮਵਾਰ ਹੈ ਤੇ ਇਸ ਦਿਨ ਕਿਹੜੀਆਂ ਰਾਸ਼ੀਆਂ ਦੀ ਕਿਸਮਤ ਹੀ ਚਮਕਣ ਵਾਲੀ ਹੈ, ਆਓ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖ ਲੈਣਾ ਕਿ ਸਾਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਇਹ ਉਹਨਾਂ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ ਜਿਨ੍ਹਾਂ ਰਾਸ਼ੀਆਂ ਦੀ ਕਿਸਮਤ ਬਦਲਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਕਈ ਸਾਲਾਂ ਦੇ ਬਾਅਦ ਬਣਿਆ ਹੈ ਜੀ ਮਹਾਦੁਰਲੱਭ ਸੰਜੋਗ ਮਾਤਾ ਲਕਸ਼ਮੀ ਯੋਗ, ਜੋ ਕਿ ਸੋਮਵਾਰ ਦੇ ਦਿਨ ਹੀ ਬਣਿਆ ਹੈ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਹੀ ਚਮਕ ਜਾਵੇਗੀ। ਸੋ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਕਿਉਂਕਿ ਹੋ ਸਕਦਾ ਹੈ ਰਾਸ਼ੀ ਤੁਹਾਡੀ ਵੀ ਖੁਸ਼ਨਸੀਬ ਹੀ ਹੋਵੇ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਤੁਹਾਡੇ ਸੀਨੀਅਰ ਦੇ ਵੱਲੋਂ ਬਹੁਤ ਹੀ ਵੱਡੇ ਸਹਿਯੋਗ ਦੀ ਭਾਵਨਾ ਮਿਲ ਜਾਵੇਗੀ, ਰਚਨਾਤਮਕ ਸੋਚ ਹੋਵੇਗੀ। ਕਾਰਜ ਸਥਾਨ ਤੇ ਸਾਰਿਆਂ ਦਾ ਹੀ ਤੁਹਾਨੂੰ ਸਹਿਯੋਗ ਮਿਲੇਗਾ, ਜਿਸ ਨਾਲ ਤੁਸੀਂ ਜਲਦੀ ਹੀ ਤਰੱਕੀ ਵਾਲੇ ਰਾਹ ਤੇ ਚੱਲ ਪਾਓਗੇ। ਚੰਗੇ ਕੰਮਾਂ ਨੂੰ ਤੁਹਾਨੂੰ ਉਤਸ਼ਾਹਿਤ ਕੀਤਾ ਜਾਵੇਗਾ। ਲੀਡਰਸ਼ਿਪ ਦੀ ਵੀ ਤੁਹਾਨੂੰ ਕੋਈ ਵੱਡੀ ਸਮਰੱਥਾ ਬਣੀ ਹੋਈ ਹੈ। ਮੈਨੇਜਮੈਂਟ ਵਿੱਚ ਧਿਆਨ ਰੱਖਦੇ ਹੋਏ ਅਹੁਦੇ ਅਤੇ ਮਾਨ ਸਨਮਾਨ ਵਿੱਚ ਤੁਹਾਡੇ ਬਹੁਤ ਵਾਧਾ ਹੋ ਜਾਵੇਗਾ। ਤੁਸੀਂ ਵੱਖ-ਵੱਖ ਮਾਮਲਿਆਂ ਦੇ ਵਿੱਚ ਗਤੀਵਿਧੀਆਂ ਨੂੰ ਪੂਰੇ ਕਰਨ ਵਿੱਚ ਇਮਾਨਦਾਰੀ ਦਿਖਾਓਗੇ, ਜਿਸ ਦਾ ਤੁਹਾਨੂੰ ਬਹੁਤ ਹੀ ਜਲਦੀ ਫਲ ਮਿਲ ਜਾਵੇਗਾ। ਇੰਟਰਵਿਊ ਵਿੱਚ ਵੀ ਸਰਗਰਮੀਆਂ ਦਿਖਾਓਗੇ। ਇਸ ਸਮੇਂ ਤੁਹਾਨੂੰ ਬਜ਼ੁਰਗਾਂ ਦਾ ਵੀ ਘਰ ਵਿੱਚੋਂ ਸਹਿਯੋਗ ਮਿਲਣ ਵਾਲਾ ਹੈ। ਇਸ ਸਮੇਂ ਤੁਹਾਨੂੰ ਆਪਣੇ ਬੱਚਿਆਂ ਤੋਂ ਕੋਈ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਪੰਜ ਸ਼ੁਭ ਅਤੇ ਧਾਰਮਿਕ ਕੰਮਾਂ ਵਿੱਚ ਗਤੀ ਤੁਹਾਡੀ ਵੱਧ ਜਾਵੇਗੀ। ਸਿਹਤ ਤੁਹਾਡੀ ਬਹੁਤ ਹੀ ਬਿਹਤਰ ਹੋ ਜਾਵੇਗੀ। ਸੰਪਰਕਾਂ ਦੇ ਨਾਲ ਤੁਹਾਡਾ ਜ਼ਿਆਦਾ ਸੰਚਾਰ ਵਧੇਗਾ। ਜਿਹੜੇ ਦੋਸਤ ਤੁਹਾਡੇ ਕਾਫੀ ਸਮੇਂ ਤੋਂ ਵਿਛੜੇ ਹੋਏ ਸਨ, ਉਹਨਾਂ ਦਾ ਵੀ ਤੁਹਾਡੇ ਨਾਲ ਮਿਲਾਪ ਹੋ ਜਾਵੇਗਾ। ਜੇਕਰ ਤੁਸੀਂ ਆਪਣੇ ਘਰ ਵਿੱਚ ਆਪਣੇ ਵਿਆਹ ਦੀ ਗੱਲ ਕਰਨੀ ਚਾਹੁੰਦੇ ਹੋ ਤਾਂ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਹੈ। ਤੁਹਾਡਾ ਦੋਸਤੀ ਦਾ ਰਿਸ਼ਤਾ ਵਿਆਹ ਦੇ ਰਿਸ਼ਤੇ ਵਿੱਚ ਤਬਦੀਲ ਹੋ ਜਾਵੇਗਾ। ਤੁਹਾਨੂੰ ਸਾਰਿਆਂ ਦਾ ਸਹਿਯੋਗ ਮਿਲੇਗਾ ਤੇ ਤੁਹਾਡੀ ਆਵਾਜ਼ ਬੁਲੰਦ ਹੋ ਜਾਵੇਗੀ। ਮਹੱਤਵਪੂਰਨ ਯਤਨ ਜਾਰੀ ਰਹਿਣਗੇ।
ਕੈਰੀਅਰ ਦੇ ਤੇ ਕਾਰੋਬਾਰ ਵਿੱਚ ਉਛਾਲ ਆ ਜਾਵੇਗਾ। ਤੁਹਾਡੇ ਵਿੱਚ ਬਹੁਤ ਹੀ ਸਬਰ ਦਿਖੇਗਾ। ਰਿਸ਼ਤਿਆਂ ਨੂੰ ਵੀ ਤੁਹਾਨੂੰ ਫਾਇਦਾ ਪ੍ਰਾਪਤ ਹੋਵੇਗਾ। ਲਾਭ ਦੇ ਮੌਕੇ ਤੁਹਾਨੂੰ ਵੱਧ ਮਿਲਣ ਵਾਲੇ ਹਨ। ਹਾਲਾਤ ਵੀ ਤੁਹਾਡੇ ਸਕਾਰਾਤਮਕ ਹੋ ਜਾਣਗੇ। ਤੁਹਾਨੂੰ ਤੁਹਾਡੀ ਨੌਕਰੀ ਦੇ ਵਿੱਚ ਤਰੱਕੀ ਮਿਲ ਜਾਵੇਗੀ, ਜਿਸ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਤਰੱਕੀ ਦੀ ਰਾਹ ਤੇ ਚੱਲਣ ਵਾਲੇ ਹੋ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਨਵੀਆਂ-ਨਵੀਆਂ ਯੋਜਨਾਵਾਂ ਤੁਹਾਨੂੰ ਉਤਸ਼ਾਹਿਤ ਕਰਨਗੀਆਂ। ਲੈਣ ਦੇਣ ਦਾ ਵੀ ਤੁਹਾਡਾ ਕੰਮ ਸੁਖਾਵਾਂ ਹੋ ਜਾਵੇਗਾ। ਸਮਾਨਤਾ ਅਤੇ ਸੰਤੁਲਨ ਬਣਿਆ ਰਹੇਗਾ। ਰਿਸ਼ਤਿਆਂ ਵਿੱਚ ਮੇਲ ਵੀ ਤੁਹਾਡਾ ਬਹੁਤ ਵਧੀਆ ਹੋ ਜਾਵੇਗਾ। ਪਰਿਵਾਰਕ ਮੈਂਬਰਾਂ ਵਿੱਚ ਪਿਆਰ ਵੀ ਬਣ ਜਾਵੇਗਾ। ਰਿਸ਼ਤੇਦਾਰਾਂ ਦੇ ਨਾਲ ਤੁਸੀਂ ਖੁਸ਼ ਹੀ ਰਹੋਗੇ। ਮਨੋਰੰਜਕ ਯਾਤਰਾ ਦੀ ਸੰਭਾਵਨਾ ਬਣੀ ਹੋਈ ਹੈ। ਰਿਸ਼ਤਿਆਂ ਤੇ ਜ਼ੋਰ ਰਹੇਗਾ। ਜ਼ਿੰਮੇਵਾਰੀ ਦੇ ਨਾਲ ਤੁਸੀਂ ਹਰ ਕੰਮ ਨੂੰ ਕਰੋਗੇ। ਸੁਨੇਹੇ ਤੁਹਾਨੂੰ ਬਹੁਤ ਹੀ ਵਧੀਆ ਪ੍ਰਾਪਤ ਹੋਣਗੇ, ਜਿਸ ਨਾਲ ਤੁਸੀਂ ਖੁਸ਼ਨੁਮਾ ਮਾਹੌਲ ਵਿੱਚ ਹੀ ਰਹੋਗੇ। ਤੁਹਾਡੇ ਵਿੱਚ ਬਹੁਤ ਹੀ ਨਿਮਰਤਾ ਆ ਜਾਵੇਗੀ। ਸਿਹਤ ਸੰਬੰਧੀ ਤੁਹਾਡੀਆਂ ਜਿੰਨੀਆਂ ਵੀ ਪੁਰਾਣੇ ਸਮੇਂ ਤੋਂ ਕਾਫੀ ਬਿਮਾਰੀਆਂ ਸਨ, ਜਿਨ੍ਹਾਂ ਨੇ ਤੁਹਾਨੂੰ ਘੇਰ ਰੱਖਿਆ ਸੀ, ਉਸ ਤੋਂ ਵੀ ਤੁਹਾਨੂੰ ਹੁਣ ਛੁਟਕਾਰਾ ਮਿਲ ਜਾਵੇਗਾ। ਇਸ ਲਈ ਤੁਸੀਂ ਖਾਣ ਪੀਣ ਵੱਲ ਬਸ ਧਿਆਨ ਰੱਖਣਾ ਹੈ ਤੇ ਸ਼ੁਭ ਰੰਗ ਤੁਹਾਡਾ ਪਿਸਤਾ ਹੈ ਜੀ। ਤੁਹਾਡਾ ਦਿਨ ਹੋਰ ਵੀ ਸ਼ੁਭ ਹੋ ਜਾਵੇਗਾ ਜੇਕਰ ਤੁਸੀਂ ਭਗਵਾਨ ਭਾਸਕਰ ਸੂਰਜ ਦੇਵ ਨੂੰ ਅਰਘ ਭੇਟ ਕਰੋਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਹੁਤ ਸਮੇਂ ਬਾਅਦ ਤੁਹਾਡੇ ਉੱਤੇ ਮਾਤਾ ਲਕਸ਼ਮੀ ਯੋਗ ਬਣ ਰਿਹਾ ਹੈ ਜੀ। ਮਹਾ ਦੁਰਲੱਭ ਸੰਜੋਗ ਬਣ ਰਿਹਾ ਹੈ। ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ। ਘਰ ਵਿੱਚ ਸ਼ੁਭ ਕੰਮ ਦੀ ਰੂਪ ਰੇਖਾ ਬਣਨ ਵਾਲੀ ਹੈ। ਤੁਹਾਡੀਆਂ ਕਦਰਾਂ ਕੀਮਤਾਂ ਤੇ ਜ਼ੋਰ ਬਰਕਰਾਰ ਰਹੇਗਾ। ਸਤਿਕਾਰ ਅਤੇ ਸਦਭਾਵਨਾ ਦੇ ਨਾਲ ਤੁਸੀਂ ਸਾਰਿਆਂ ਦਾ ਹੀ ਦਿਲ ਜਿੱਤ ਸਕਦੇ ਹੋ। ਵਧੀਆ ਕੰਮ ਨੂੰ ਤੁਸੀਂ ਅੱਗੇ ਵਧਾਓਗੇ। ਖੂਨ ਦੇ ਰਿਸ਼ਤੇ ਨੂੰ ਬਣਾਈ ਰੱਖਣ ਵਿੱਚ ਵੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਵੱਡਿਆਂ ਦਾ ਆਦਰ ਕਰੋ, ਨਿਮਰਤਾ ਅਤੇ ਵਿਵੇਕ ਬਣਾਏ ਰੱਖੋ। ਮਹਿਮਾਨਾਂ ਦੀ ਆਮਦ ਸੰਭਵ ਹੈ। ਪਰਿਵਾਰ ਵਿੱਚ ਖੁਸ਼ੀ ਵਿੱਚ ਵਾਧਾ ਹੋ ਜਾਵੇਗਾ। ਨਿੱਜੀ ਮਾਮਲਿਆਂ ਵਿੱਚ ਵੀ ਤੁਹਾਨੂੰ ਬਿਹਤਰ ਪ੍ਰਦਰਸ਼ਨ ਕਰਨਾ ਪਵੇਗਾ। ਪ੍ਰਬੰਧਕੀ ਯਤਨ ਮਜ਼ਬੂਤ ਹੋ ਜਾਣਗੇ। ਸਦਭਾਵਨਾ ਵੀ ਵੱਧ ਜਾਵੇਗੀ। ਤੁਹਾਨੂੰ ਆਪਣੇ ਦੋਸਤਾਂ ਦਾ ਪੂਰਾ ਹੀ ਸਹਿਯੋਗ ਮਿਲ ਜਾਵੇਗਾ। ਇਸ ਸਮੇਂ ਤੁਸੀਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰੋਗੇ। ਇਸ ਦਾ ਫਾਇਦਾ ਤੁਹਾਨੂੰ ਬਹੁਤ ਜ਼ਿਆਦਾ ਹੋਣ ਵਾਲਾ ਹੈ। ਜਿਹੜੇ ਲੋਕ ਵਪਾਰ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਵਪਾਰ ਵਿੱਚ ਦਿਨ ਰਾਤ ਚੌਗਣੀ ਤਰੱਕੀ ਹੋ ਜਾਵੇਗੀ। ਸਮਾਜਿਕ ਗਤੀਵਿਧੀਆਂ ਨੂੰ ਮਜ਼ਬੂਤੀ ਮਿਲਣ ਵਾਲੀ ਹੈ। ਬਹੁਤ ਹੀ ਸੋਚ ਸਮਝ ਕੇ ਤੁਸੀਂ ਕੰਮ ਕਰਨੇ ਹਨ। ਜ਼ਰੂਰੀ ਕੰਮਾਂ ਵਿੱਚ ਤੇਜ਼ੀ ਆ ਜਾਵੇਗੀ। ਸੱਭਿਆਚਾਰਕ ਅਤੇ ਸੱਭਿਅਤਾ ਨੂੰ ਮਜ਼ਬੂਤ ਕੀਤਾ ਜਾਵੇਗਾ। ਸੰਪਰਕ ਖੇਤਰ ਤੁਹਾਡਾ ਵੱਡਾ ਹੋਣ ਵਾਲਾ ਹੈ।
ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡਾ ਮਾਨ ਸਨਮਾਨ ਵਧਣ ਵਾਲਾ ਹੈ। ਮਹਾਨ ਲੋਕਾਂ ਦੇ ਨਾਲ ਤੁਹਾਡੀ ਮੁਲਾਕਾਤ ਹੋ ਜਾਵੇਗੀ। ਤੁਹਾਨੂੰ ਚਰਚਾ ਅਤੇ ਸੰਚਾਰ ਵਿੱਚ ਸਫਲਤਾ ਮਿਲਣ ਵਾਲੀ ਹੈ। ਤੁਹਾਨੂੰ ਕੋਈ ਬਹੁਤ ਹੀ ਵੱਡੇ ਅਹੁਦੇ ਦੀ ਪ੍ਰਾਪਤੀ ਹੋ ਜਾਵੇਗੀ। ਜੇਕਰ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਵੱਡਿਆਂ ਦੀ ਸਲਾਹ ਲੈ ਕੇ ਹੀ ਕਰੋਗੇ ਤਾਂ ਉਸ ਵਿੱਚ ਤੁਹਾਨੂੰ ਫਾਇਦਾ ਜ਼ਿਆਦਾ ਹੋਵੇਗਾ। ਧਰਮ ਸੰਬੰਧੀ ਤੇ ਸੱਭਿਆਚਾਰ ਸੰਬੰਧੀ ਤੁਹਾਨੂੰ ਹੋਰ ਭਰੋਸਾ ਤੇ ਸਹਿਯੋਗ ਮਿਲ ਜਾਵੇਗਾ। ਤੁਹਾਨੂੰ ਤੁਹਾਡੇ ਉੱਚ ਅਧਿਕਾਰੀਆਂ ਦਾ ਬਹੁਤ ਹੀ ਵੱਡਾ ਸਹਿਯੋਗ ਮਿਲਣ ਵਾਲਾ ਹੈ, ਜਿਸ ਦੇ ਨਾਲ ਤੁਹਾਡੀ ਤਰੱਕੀ ਹੋ ਜਾਵੇਗੀ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ। ਸੀਨੀਅਰ ਸਟੂਡੈਂਟਸ ਨੂੰ ਜੂਨੀਅਰ ਸਟੂਡੈਂਟਸ ਤੋਂ ਬਹੁਤ ਹੀ ਕੋਈ ਵੱਡੀ ਖੁਸ਼ਖਬਰੀ ਮਿਲ ਜਾਵੇਗੀ, ਜਿਸ ਨਾਲ ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਹੀ ਗਤੀਵਿਧੀਆਂ ਵਧੀਆ ਹੋ ਜਾਣਗੀਆਂ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਬਿਨਾਂ ਸੋਚੇ ਸਮਝੇ ਫੈਸਲੇ ਬਿਲਕੁਲ ਵੀ ਨਹੀਂ ਲੈਣੇ। ਤੁਸੀਂ ਬਸ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਜਾਣਾ ਹੈ। ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਰਿਸ਼ਤਿਆਂ ਵਿੱਚ ਨਿਮਰਤਾ ਬਣ ਜਾਵੇਗੀ। ਸਮਝਦਾਰੀ ਦੇ ਨਾਲ ਅੱਗੇ ਵਧੋ। ਇਸ ਸਮੇਂ ਤੁਸੀਂ ਮੁਨਾਫਾ ਵੀ ਵੱਧ ਕਮਾ ਸਕਦੇ ਹੋ। ਖਰਚਾ ਤੁਹਾਡਾ ਕੰਟਰੋਲ ਵਿੱਚ ਹੋ ਜਾਵੇਗਾ। ਤੁਹਾਡੀ ਵਿਦੇਸ਼ ਯਾਤਰਾ ਦੀ ਸੰਭਾਵਨਾ ਬਣੀ ਹੋਈ ਹੈ। ਅਧਿਕਾਰੀ ਵਰਗ ਤੋਂ ਤੁਹਾਨੂੰ ਸਹਿਯੋਗ ਮਿਲਣ ਵਾਲਾ ਹੈ, ਜਿਸ ਦੇ ਨਾਲ ਤੁਹਾਡੀ ਨੌਕਰੀ ਵਿੱਚ ਵੀ ਤੁਹਾਨੂੰ ਮੁਨਾਫਾ ਮਿਲ ਜਾਵੇਗਾ। ਜੇਕਰ ਤੁਸੀਂ ਇਸ ਸਮੇਂ ਆਪਣੀ ਨੌਕਰੀ 'ਚ ਤਬਾਦਲਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਡਾ ਹੋ ਸਕਦਾ ਹੈ। ਤੁਸੀਂ ਆਪਣੇ ਆਰਥਿਕ ਮਾਮਲਿਆਂ ਨੂੰ ਸੁਲਝਾਉਣ ਦੀ ਵੀ ਬਹੁਤ ਹੀ ਕੋਸ਼ਿਸ਼ ਕਰੋਗੇ, ਮੌਕਿਆਂ ਦਾ ਲਾਭ ਉਠਾਓਗੇ ਤੇ ਤੁਹਾਨੂੰ ਜਿਸ ਨਾਲ ਤਰੱਕੀ ਵੀ ਜਲਦੀ ਹੀ ਮਿਲ ਜਾਵੇਗੀ। ਵਪਾਰਕ ਮਾਮਲਿਆਂ ਵਿੱਚ ਵੀ ਤੁਹਾਨੂੰ ਬਹੁਤ ਹੀ ਫਾਇਦਾ ਹੋਣ ਵਾਲਾ ਹੈ। ਤੁਹਾਡੇ ਲਈ ਸਾਰੇ ਹੀ ਖੇਤਰ ਅਨੁਕੂਲ ਹਨ। ਵਿਸ਼ਵਾਸ ਨੂੰ ਤੁਹਾਡਾ ਵਾਧਾ ਮਿਲ ਜਾਵੇਗਾ। ਕੰਮਕਾਜ ਤੇ ਕਾਰੋਬਾਰ ਵਿੱਚ ਵਾਧਾ ਹੋਣ ਵਾਲਾ ਹੈ। ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰੋਗੇ। ਸਦਭਾਵਨਾ ਵੀ ਇਸ ਨਾਲ ਤੁਹਾਡੀ ਵੱਧ ਜਾਵੇਗੀ, ਜਿਸ ਦੇ ਕਾਰਨ ਤੁਸੀਂ ਆਪਣੀ ਜੌਬ ਵਿੱਚ ਤਰੱਕੀ ਕਰੋਗੇ। ਤੁਹਾਡੀ ਤਨਖਾਹ ਵਿੱਚ ਵਾਧਾ ਹੋ ਜਾਵੇਗਾ। ਜੇਕਰ ਤੁਸੀਂ ਉਦਯੋਗਿਕ ਕੰਮ ਕਰਦੇ ਹੋ ਤਾਂ ਤੁਹਾਡੀ ਤਰੱਕੀ ਹੋ ਜਾਵੇਗੀ। ਇਹ ਗੱਲ ਧਿਆਨ ਵਿੱਚ ਰੱਖਣੀ ਹੈ ਕਿ ਢਿੱਲ ਅਤੇ ਲਾਪਰਵਾਹੀ ਤੋਂ ਬਚਣਾ ਹੈ। ਲੈਣ ਦੇਣ ਵਿੱਚ ਵੀ ਧਿਆਨ ਰੱਖਣਾ ਹੈ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਇਸ ਸੋਮਵਾਰ ਦੇ ਦਿਨ ਮਹਾਦੁਰਲੱਭ ਸੰਜੋਗ ਮਾਤਾ ਲਕਸ਼ਮੀ ਯੋਗ ਬਣਨ ਦੇ ਨਾਲ ਕਿਸਮਤ ਬਦਲਣ ਹੀ ਵਾਲੀ ਹੈ। ਧੰਨਵਾਦ।